ਆ ਬਾਈ, ਕੱਲ੍ਹ ਨਾ ਮੈਂ ਇੱਕ ਵੀਡੀਓ ਅਪਲੋਡ ਕੀਤੀ, ਬਾਹਲੀ ਤਕਲੀਫ ਹੋਈ ਹੈ ਨਾ। 1000 ਕਮੈਂਟ ਆਇਆ ਉਹਦੇ ਤੇ, ਤੇ ਉਹ ਤੇ ਦੁੱਕਾ ਚੌਕੀ ਬੰਦੇ ਸੀਗੇ ਜਿਨ੍ਹਾਂ ਨੂੰ ਬਾਹਲੀ ਤਕਲੀਫ ਹੋਈ ਹੈ ਨਾ ਮੇਰੀ ਵੀਡੀਓ ਤੋਂ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮਿੱਤਰੋ, ਜੇ ਆਪਾਂ ਸਮੇਂ ਦੇ ਨਾਲ ਅੱਗੇ ਨਹੀਂ ਨਾ ਵਧਾਂਗੇ ਤਾਂ ਆਪਾਂ ਪਿੱਛੇ ਹੀ ਰਹਿ ਜਾਂਗੇ, ਠੀਕ ਆ। ਤੇ ਐਵੇਂ ਉਹਦੇ ਬੁੜੇ ਜਿਹੇ ਦੇ ਧੌਲਿਆਂ ਨੂੰ ਐਵੇਂ ਫਰੋਲੀ ਜਾਈਏ, ਉਹ 'ਚ ਹੁਣ ਕੁਛ ਨਾ ਲੱਭੇ ਨਾ ਥਿਆਵੇ, ਠੀਕ ਆ। ਸੋ ਕਰਕੇ ਕਲੀ ਵਾਲਾਂ ਨੂੰ ਰੋਜ਼ ਸਵੇਰੇ ਲੈ ਕੇ ਬੁਰਸ਼ ਰੰਗ ਲਈਏ, ਉਹਦੇ ਨਾਲ ਸੋਚ ਨਹੀਂ ਵਧ ਜਾਣੀ, ਠੀਕ ਆ। ਤੇ ਮੰਨਿਆ ਕਿਸੇ ਟਾਈਮ ਸੀ, ਮੰਨਦੇ ਹਾਂ ਅਸੀਂ, ਅਸੀਂ ਕਿਹੜਾ ਨਹੀਂ ਮੰਨਦੇ, ਚਲੋ ਅਸੀਂ ਵੀ ਸੁਣਿਆ, ਪਰ ਹੁਣ ਜਿਹੜੀ ਚੀਜ਼ ਬੁੜੀ ਹੋ ਗਈ, ਉਹਨੂੰ ਬੁੜੀ ਓ ਰਹਿਣ ਦਿਓ। ਸੋ ਕਮੈਂਟਾਂ 'ਚ ਆ ਕੇ ਫਾਲਤੂ ਬਕਵਾਸਬਾਜ਼ੀ ਕਰਨ ਨਾਲ ਕੋਈ ਲਾਭ ਨਹੀਂ ਨਿਕਲਣਾ, ਠੀਕ ਆ। ਸੋ ਸਮੇਂ ਦੇ ਨਾਲ ਵਧੋ, ਠੀਕ ਆ। ਜਿਹੜੀ ਚੀਜ਼ ਜਦੋਂ ਚੰਗੀ ਲੱਗਦੀ, ਉਦੋਂ ਹੀ ਚੰਗੀ ਲੱਗਦੀ ਆ, ਠੀਕ ਆ। ਤਾਂ ਆਪਾਂ ਨਫ਼ਰਤ ਛੱਡ ਕੇ, ਹੈ ਨਾ, ਇਕੱਠੇ ਹੋ ਕੇ ਰਹੋ ਆਪਸ 'ਚ, ਐਵੇਂ ਨਾ ਲੜੀ ਜਾਓ, ਸਮਝੇ? ਤੇ ਝੋਟਾ ਤਾਂ ਫਿਰ ਝੋਟਾ ਹੀ ਆ, ਤਕਲੀਫ ਤਾਂ ਹੋਈ ਆ।